ਅੱਜ ਕਿਹ ਫਤਿਹ ਬੁਲਾਉਣੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਇਹ ਇਨਸੀਡੈਂਟ ਬਾਰੇ ਪਤਾ ਲੱਗਿਆ ਸੀਗਾ ਕਿਉਂਕਿ ਅਸੀਂ ਟਿਪਰਾ ਖਿਲਾਫ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਮੇਰੇ ਪਿੰਡ ਵੱਲ ਉਧਰ ਬਹੁਤ ਜ਼ਿਆਦਾ ਮਾਹੌਲ ਖਰਾਬ ਆ ਤੇ ਬਹੁਤ ਦਿਲ ਦੁਖਿਆ ਸੀਗਾ ਕਿ ਕਿਸ ਤਰੀਕੇ ਨਾਲ ਬੱਚਿਆਂ ਨੂੰ ਮੈਨੂੰ ਜਸ਼ਨ ਨਹੀਂ ਦੱਸਿਆ ਸੀਗਾ ਤੇ ਵੀ ਕਿਸ ਤਰੀਕੇ ਨਾਲ ਬੱਚਿਆਂ ਨੂੰ ਇਹ ਕੁਚਲ ਕੇ ਚਲਿਆ ਗਿਆ ਤੇ ਪਰ ਜੋ ਕਾਰਵਾਈ ਬੰਦੀ ਆ ਉਹ ਨਹੀਂ ਹੋਈ ਮੈਂ ਕੋਦੋਸ ਚੀਜ਼ ਨਹੀਂ ਵਿਕਤਮ ਆ ਬਹੁਤੇ ਲੋਕਾਂ ਨੂੰ ਸ਼ਾਇਦ ਨਹੀਂ ਪਤਾ ਹੋਊਗਾ ਮੇਰਾ ਨਾਮ ਸਿਮਰਨਾ ਮੈਂ ਵਕੀਲ ਹਾਂ ਹਾਈ ਕੋਰਟ ਦੀ ਤੇ ਮੇਰਾ ਪਿੰਡ ਆ ਜੀ ਸਤਲੁਜ ਦੇ ਜਿਹੜੇ ਕੰਡੇ ਦੇ ਪਿੰਡ ਆ ਉੱਥੇ ਪੈਂਦਾ ਆ ਸਾਡੇ ਉਧਰ ਮਾਈਨਿੰਗ ਬਹੁਤ ਜ਼ਿਆਦਾ ਚੱਲਦੀ ਆ ਤੇ ਮਾਈਨਿੰਗ ਵਾਲਿਆਂ ਕਰਕੇ ਸਾਡੇ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਨੇ ਕੱਚੇ ਪਹੇਆਂ ਚ ਕਨਵਰਟ ਹੋ ਗਈਆਂ ਤੇ ਉਹ ਸਾਡੇ ਪਿੰਡਾਂ ਚੋਂ ਲੰਘ ਨਹੀਂ ਸਕਦੇ ਉਹਨਾਂ ਕੋਲ ਕੋਈ ਕਾਨੂੰਨੀ ਜਿਹੜਾ ਹੈਗਾ ਯਾ ਰਾਹ ਨਹੀਂ ਹੈਗਾ ਰੂਟ ਮੈਪ ਨਹੀਂ ਹੈਗਾ ਤੇ ਜਦੋਂ ਅਸੀਂ ਲੋਕਾਂ ਨੂੰ ਜਾਗਰੂਕ ਕਰਕੇ ਉੱਥੇ ਅਵੇਅਰ ਕਰਨ ਲੱਗੇ ਕਿ ਤੁਸੀਂ ਇੱਥੋਂ ਨਹੀਂ ਲੰਘ ਸਕਦੇ ਤਾਂ ਉਹ ਇੱਕਦਮ ਸਾਡੇ ਉੱਤੇ ਉਹਨਾਂ ਨੇ ਅਟੈਕ ਕਰਤਾ ਤੇ ਮੇਰੇ ਕਿਰਪਾਨ ਹਮਾਰੀ ਸੀਗੀ ਆ ਇੱਥੇ ਮੇਰੇ 17 ਟੰਕੇ ਲੱਗੇ ਉਸ ਤੋਂ ਬਾਅਦ ਸਰਜਰੀ ਹੋਈ ਮੇਰੀ ਬਾਹ ਦੀ ਮਤਲਬ ਜਾਨੋ ਮਾਰਨ ਦੀ ਕੋਸ਼ਿਸ਼ ਕੀਤੀ ਮੇਰਾ ਛੋਟਾ ਬ੍ਰਦਰ ਬਲਰਾਜ ਉਹਦੇ ਸਿਰ ਦੇ ਉਹ ਥਾਂ ਹੀ ਬੇਹੋਸ਼ ਹੋ ਗਿਆ ਸੀ 5 ਮਿੰਟਾਂ ਚ ਉਹਦੇ ਸਿਰ ਦੇ ਉੱਤੇ ਇਹਨਾਂ ਨੇ ਉਹਨਾਂ ਨੇ ਔਰ ਸਾਡੀਆਂ ਐਮਐਲਆਰ ਵੀ ਚੰਗੀ ਤਰ੍ਹਾਂ ਨਹੀਂ ਕੱਟੀਆਂ ਮੇਰੀ ਐਮਐਲਆਰ ਦੀ ਓਪੀਨੀਅਨ ਰਿਪੋਰਟ ਜਦਕਿ ਕਲੀਅਰ ਸੀਗਾ ਕਿ ਮੇਰੇ ਇਕਟ ਜਿਹੜਾ ਸੀਗਾ ਨਾ ਡੀਪ ਅਗਰੀਵੀਅਸ ਆ ਤੁਸੀਂ ਦੇਖੋ ਕਿ ਐਮਐਲਆਰ ਦੀ ਰਿਪੋਰਟ ਵੀ ਮੇਰੀ ਇੱਕ ਮਹੀਨੇ ਬਾਅਦ ਬੜੀ ਹਾਈ ਕੋਰਟ ਮਤਲਬ ਕੋਰਟ ਦੇ ਆਰਡਰ ਤੋਂ ਬਾਅਦ ਆਈ ਸਾਡੀ ਐਫਆਈਆਰ ਦਰਜ ਨਹੀਂ ਕਰਨੀ ਸੀ ਮੈਡਮ ਜੈਨਦਰ ਕੌਰ ਜੀ ਸਾਨੂੰ ਲੈ ਕੇ ਗਏ ਗਵਰਨਰ ਸਾਹਿਬ ਕੋਲ ਤਾਂ ਕਿਤੇ ਜਾ ਕੇ ਸਾਡਾ ਜਿਹੜਾ ਪਰਚਾ ਦਰਜ ਹੋਇਆ ਉਹ ਵੀ ਇੱਕ ਜਾਲੀ ਜਿਹਾ ਪਰਚਾ ਦਰਜ ਕੀਤਾ ਜੋ ਬਣਦਾ ਸੀ ਉਹ ਨਹੀਂ ਕੀਤਾ ਸੋ ਮੇਰੇ ਇੱਕ ਬ੍ਰਦਰ ਦਾ ਕੰਨ ਹੀ ਲਾਤਾ ਸੋ ਉਥੇ ਇੱਕ ਬਜ਼ੁਰਗ ਹਣ ਜਦੋਂ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਮੈਂ ਤੁਹਾਨੂੰ ਇਹਨਾਂ ਦੇ ਅਤਿਆਚਾਰ ਦੱਸ ਰਹੀ ਹਾਂ ਵੀ ਜਦੋਂ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰਾਤਾ ਤੇ ਉਸ ਤੋਂ ਬਾਅਦ ਉਹਦੇ ਹੀ ਵਰਸ਼ਨ ਦੇ ਉੱਤੇ ਉਹਦੀ ਸਟੇਟਮੈਂਟ ਤੇ ਮਹੀਨੇ ਬਾਅਦ ਸਾਡੇ ਉੱਤੇ ਇੱਕ ਕ੍ਰਾਸ ਐਫ ਆਈ ਆਰ ਕਰ ਦਿੱਤੀ ਗਈ ਜਿਦੇ ਵਿੱਚ ਇੱਕ 80 ਸਾਲ ਦੇ ਮਾਤਾ ਜੀ ਵੀ ਨੇ ਜਿਹੜੇ ਟੜ ਨਹੀਂ ਸਕਦੇ ਉਹਨਾਂ ਉੱਤੇ ਵੀ ਉਹਨਾਂ ਨੇ ਪਰਚਾ ਦਰਜ ਕੀਤਾ ਸੋ ਇਹੋ ਜਿਹੜੇ ਉੱਥੇ ਨਹੀਂ ਵੀ ਸੀਗੇ ਸਾਡੇ ਪਿੰਡ ਦੇ ਬੱਚੇ ਉਹਨਾਂ ਦੇ ਉੱਤੇ ਵੀ ਤਾਂ ਕਿ ਪ੍ਰੈਸ਼ਰ ਪਾਇਆ ਜਾ ਸਕੇ ਵੀ ਸ਼ਾਇਦ ਉਹਨਾਂ ਦੇ ਚੱਕਰ ਦੇ ਵਿੱਚ ਅਸੀਂ ਜਿਹੜੇ ਹੈਗੇ ਆ ਇਹਨਾਂ ਦੇ ਅੱਗੇ ਝੁਕ ਜਾਗੇ ਅਸੀਂ ਹਾਈ ਕੋਰਟ ਤੱਕ ਤੋਂ ਉਹਨਾਂ ਦੀ ਜਮਾਨਤਾਂ ਰੱਦ ਕਰਾਈਆਂ ਮੇਰੀ ਬਾਅਰ ਐਸੋਸੀਏਸ਼ਨ ਬਾਰ ਕਾਉਂਸਲ ਨਾਲ ਖੜੀ ਮੈਂ ਤਾਂ ਇਹ ਕਹਿਣਾ ਚਾਹੁੰਦੀ ਆ ਕਿ ਦੇਖੋ ਮੇਰੇ ਨਾਲ ਤਾਂ ਮੈਡਮ ਵੀ ਖੜੇ ਹੋ ਗਏ ਮੇਰੇ ਨਾਲ ਬਾਅਰ ਐਸੋਸੀਏਸ਼ਨ ਖੜੀ ਹੋ ਗਈ ਬਾਰ ਕਾਉਂਸਲ ਖੜੀ ਹੋ ਗਈ ਪਰ ਉਹ ਲੋਕ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂਗਾ ਜਾਂ ਜਿਨ੍ਹਾਂ ਨੂੰ ਕਾਨੂੰਨ ਦਾ ਵੀ ਨਹੀਂ ਪਤਾ ਉਹਨਾਂ ਨਾਲੇ ਕੋਈ ਕੀ ਕੁਛ ਕਰਦੇ ਹੋਣਗੇ ਇਹ ਕਹਿੰਦੇ ਸੀ ਅਸੀਂ ਰੰਗਲਾ ਪੰਜਾਬ ਲੈ ਕੇ ਆਵਾਂਗੇ ਆ ਰੰਗਲਾ ਪੰਜਾਬ ਆ ਕਿ ਥਾਂ ਦਾ ਸਾਨੂੰ ਧਰਨੇ ਲਾਉਣ ਲਈ ਇਹਨਾਂ ਨੇ ਮਜਬੂਰ ਕਰਤਾ ਸਾਨੂੰ ਇਨਸਾਫ ਦੀ ਲੜਾਈ ਲਈ ਸੜਕਾਂ ਦੇ ਉੱਤੇ ਆਉਣ ਲਈ ਮਜਬੂਰ ਕਰਤਾ ਪਹਿਲਾਂ ਹੱਕਾਂ ਦੀਆਂ ਲੜਾਈਆਂ ਲਈ ਅਸੀਂ ਸੜਕਾਂ ਤੇ ਆਉਂਦੇ ਹੁੰਦੇ ਸੀ ਅੱਜ ਕੱਲ ਅਸੀਂ ਇਨਸਾਫ ਲੈਣ ਲਈ ਸੜਕਾਂ ਦੇ ਉੱਤੇ ਆਉਨੇ ਆ ਸੋ ਇਹ ਇਹਨਾਂ ਨੇ ਹਾਲਾਤ ਕਰਕੇ ਰੱਖਦਿਆ ਫਿਰ ਜ਼ਿਆਦਾਤਰ ਦੇਖੋ ਮੈਂ ਇਹ ਨਹੀਂ ਕਹਿੰਦੀ ਕਿ ਮਾਈਨਿੰਗ ਪਹਿਲਾਂ ਨਹੀਂ ਹੁੰਦੀ ਸੀ ਮਾਈਨਿੰਗ ਪਹਿਲਾਂ ਵੀ ਹੁੰਦੀ ਸੀ ਪਰ ਇਸ ਤਰੀਕੇ ਦੀ ਧੱਕੇਸ਼ਾਹੀ ਪਹਿਲਾਂ ਨਹੀਂ ਹੁੰਦੀ ਸੀ ਜਿਹੜੀਆਂ ਵੀ ਸਰਕਾਰਾਂ ਆਈਆਂ ਹੋਣਗੀਆਂ ਸਾਡੇ ਉਥੇ ਇੱਥੇ ਵੀ ਮੈਨੂੰ ਸੁਣਨ ਚ ਆਇਆ ਕਿ ਇਹ ਜਿਹੜੀ ਮੌਜੂਦਾ ਸਰਕਾਰ ਆ ਉਹਦੇ ਹੈਗੇ ਆ ਬੰਦੇ ਜਿਨ੍ਹਾਂ ਦੇ ਟਿੱਪਰ ਚੱਲਦੇ ਆ ਤਾਂ ਸਾਡੇ ਉਥੇ ਹਰਦੀਪ ਮੁੰਡਿਆ ਹੈ ਕੈਬਨਿਟ ਮਨਿਸਟਰ ਆ ਸਾਡੇ ਸਾਹਨੇ ਬਾਹਲਕੇ ਦਾ ਉਹ ਜਿਹੜਾ ਐਮਐਲਏ ਆ ਉਹਦੀ ਸਿੱਧੀ ਇਨਵੋਲਵਮੈਂਟ ਆ ਮੇਰੇ ਕੋਲ ਫੋਟੋਸ ਨੇ ਬਿਫੋਰ தி ਇਨਸੀਡੈਂਟ ਐਂਡ ਆਫਟਰ தி ਇਨਸੀਡੈਂਟ ਉਹਨਾਂ ਨੂੰ ਸ਼ੈਲਟਰਿੰਗ ਕਰ ਰਿਆ ਹੈ ਜਿਨ੍ਹਾਂ ਨੇ ਮੇਰੇ ਉੱਤੇ ਅਟੈਕ ਕੀਤਾ ਜਿਨ੍ਹਾਂ ਨੇ ਖਿੱਚ ਤੋ ਕੀਤੀ ਸਾਡੇ ਨਾਲ ਸੋ ਐਡੇ ਵੱਡੇ ਸਬੂਤ ਹੋਣ ਦੇ ਬਾਵਜੂਦ ਔਰ ਜਿਸ ਤਰੀਕੇ ਨਾਲ ਸਾਡੇ ਤੇ ਉਹਨਾਂ ਨੇ ਪਰਚਾ ਕੀਤਾ ਸੋ ਇਹ ਹੈ ਇੰਨੀ ਕੁ ਮਤਲਬ ਡਿੱਗ ਚੁੱਕੇ ਆ ਕਿ ਸਾਨੂੰ ਸੜਕਾਂ ਤੇ ਆਉਣਾ ਪਊਗਾ ਮੈਂ ਮੈਂ ਅਸੀਂ ਤਾਂ ਲੜਨਾਗੇ ਫਿਰ ਵੀ ਪਰ ਆ ਮਾਸੂਮ ਬੱਚੇ ਇੱਕ ਪਰਿਵਾਰ ਦੇ ਜੀ ਚਲੇਗੇ ਦੋ ਬੱਚੇ ਚਲੇਗੇ ਤੋ ਉਹਦੇ ਲਈ ਤਾਂ ਆਪਾਂ ਨੂੰ ਸਾਰਿਆਂ ਨੂੰ ਲੜਨਾ ਪਊਗਾ ਕਿੰਨੀ ਕੁ ਦੇਰ ਅਸੀਂ ਕਿਸੇ ਵੀ ਚੀਜ਼ ਕਰਕੇ ਚੁੱਪ ਕਰਕੇ ਬੈਠੇ ਰਵਾਂਗੇ ਕਿ ਹੁਣ ਸੁਧਾਰ ਹੋਊਗਾ ਹੁਣ ਸੁਧਾਰ ਹੋਊਗਾ ਜਾਂ ਅਸੀਂ ਵੇਟ ਕਰਾਂਗੇ ਕਿ ਕਦੋਂ ਅੱਗ ਸਾਡੇ ਘਰ ਨੂੰ ਪਹੂਗੀ ਅਸੀਂ ਆਪਣੇ ਘਰ ਅੱਗ ਲੱਗਣ ਦੀ ਵੇਟ ਕਰਾਂਗੇ ਤਾਂ ਇਹ ਸਾਡੇ ਲਈ ਵੀ ਗੱਲ ਪਊਗਾ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਆ ਕਿ ਅੱਜ ਦੇ ਟਾਈਮ ਦੇ ਵਿੱਚ ਸਾਨੂੰ ਦੋ ਚੀਜ਼ਾਂ ਤੋਂ ਵੈਸੇ ਵੀ ਕੱਲੂ ਕਰ ਦੇ ਦਿਨ ਚੱਲ ਰਹੇ ਨੇ ਤੇ ਦੋ ਚੀਜ਼ਾਂ ਤੋਂ ਸਾਨੂੰ ਮੈਂ ਲੈ ਰਹੀ ਆ ਜਿੰਨਾ ਤੋਂ ਇਨਸਪੀਰੇਸ਼ਨ ਮੈਂ ਕਹੂੰਗੀ ਕਿ ਸਾਨੂੰ ਵੀ ਇਨਸਪੀਰੇਸ਼ਨ ਲੈਣ ਦੀ ਲੋੜ ਹੈ ਕਿ ਜਿੰਨਾ ਜਿੰਨਾ ਇਹ ਸਾਨੂੰ ਵੱਢਣਗੇ ਜਿਵੇਂ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ ਅਸੀਂ ਕਹਿੰਦੇ ਸੀ ਨਾ ਕਿ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ ਜੋ ਮੰਨੂ ਸਾਨੂੰ ਵੱਢਦਾ ਸੀ ਦੂਣ ਸੁਹਾਣੇ ਹੋਏ ਅੱਜ ਉਹ ਹਾਲਾਤ ਹੋ ਗਿਆ ਕਿ ਜਿੰਨਾ ਜਿੰਨਾ ਇਹ ਸਾਡੇ ਨਾਲ ਧੱਕਾ ਕਰੀ ਜਾਣਗੇ ਤਾਂ ਸਾਨੂੰ ਉਹਨਾਂ ਡੱਟ ਕੇ ਇਹ ਬੁਝਾਉਣ ਦੀ ਕੋਸ਼ਿਸ਼ ਕਰਨਗੇ ਤੇ ਸਾਨੂੰ ਹੋਰ ਜ਼ਿਆਦਾ ਰੋਸ਼ਨੀ ਦੇ ਨਾਲ ਜਗਣਾ ਪਊਗਾ ਚਾਹੇ ਉਹਦੀ ਖਾਤਰ ਸਾਨੂੰ ਨਜਾਇਜ਼ ਪਰਚੇ ਚੱਲਣੇ ਪੈਣ ਮੈਂ ਤੇ ਇਹਨਾਂ ਨੂੰ ਇਹ ਵੀ ਕਿਹਾ ਕਿ ਅਸੀਂ ਤਾਂ ਅਰੇਸਟ ਵੀ ਦੇਣ ਚਲੇ ਗਏ ਸੀ ਕਿ ਅਸੀਂ ਜੇਲਾਂ ਤੋਂ ਨਹੀਂ ਡਰਦੇ ਕਿਉਂਕਿ ਜਦੋਂ ਕਿਸਾਨਾਂ ਦਾ ਮਤਲਬ ਚੁੰਦਾ ਸੀਗੇ ਤਾਂ ਉਦੋਂ ਇੱਕ ਨਾਰਾ ਬੜਾ ਬੁਲੰਦ ਕੀਤਾ ਸੀਗਾ ਕਿ ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ ਤੇ ਸਾਨੂੰ ਉਹ ਚੀਜ਼ ਮੰਨਣੀ ਪਊਗੀ ਅੱਜ ਦੇ ਟਾਈਮ ਦੇ ਵਿੱਚ ਕਿ ਜੇ ਅਸੀਂ ਹੱਕਾਂ ਲਈ ਲੜਨਾ ਹੈ ਤਾਂ ਸਾਨੂੰ ਇਹਨਾਂ ਦੇ ਦਿੱਤੇ ਹੋਏ ਡਰਾਵੇ ਕਿਉਂਕਿ ਦੋ ਚਾਰ ਹੀ ਡਰਾਵੇ ਹੁੰਦੇ ਆ ਜੀ ਪਹਿਲਾ ਇਹ ਤੁਹਾਨੂੰ ਧਮਕਾਉਂਦੇ ਨੇ ਫਿਰ ਇਥੋਂ ਦੇ ਕਿ ਫਿਰ ਚਿੰਪਾ ਆ ਕੇ ਤੁਹਾਨੂੰ ਡਰਾਉਂਦੇ ਨੇ ਫਿਰ ਤੁਹਾਡੇ ਤੇ ਹਮਲੇ ਕਰਦੇ ਨੇ ਉਦੋਂ ਬਾਅਦ ਤੁਹਾਨੂੰ ਬਦਨਾਮ ਕਰਦੇ ਨੇ ਸਾਡੇ ਨਾਲ ਤਾਂ ਇਹਨਾਂ ਨੇ ਸਾਰੇ ਤਰੀਕੇ ਅਪਣਾ ਕੇ ਦੇਖ ਲਏ ਪਰ ਅਸੀਂ ਝੁਕੇ ਨਹੀਂਗੇ ਲਾਲਚ ਦੇ ਕੇ ਦੇਖ ਲਏ ਅਸੀਂ ਝੁਕੇ ਨਹੀਂ ਤੇ ਮੈਂ ਇਹੀ ਕਹਣੀ ਹੈ ਕਿ ਸਾਨੂੰ ਝੁਕਣਾ ਚਾਹੀਦਾ ਨਹੀਂ ਇਹਨਾਂ ਦੇ ਅੱਗੇ ਤੇ ਸਾਨੂੰ ਡਟ ਕੇ ਲੜਨਾ ਚਾਹੀਦਾ ਕਿਉਂਕਿ ਸੂਰਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ ਪਰਜਾ ਪਰਜਾ ਕਟ ਮਰੇ ਕਬੂ ਨਾ ਛਾੜੇ ਖੇਤ ਸੋ ਅਸੀਂ ਹੋਲਾਂ ਕਿ ਅਸੀਂ ਜਦ ਨਹੀਂ ਛੱਡਲੀ ਤੇ ਇੱਥੇ ਇਹਨਾਂ ਬੱਚਿਆਂ ਨੂੰ ਇਨਸਾਫ ਦੇ ਲਈ ਤੁਹਾਡੀ ਸਾਰਿਆਂ ਦੀ ਆਪਣੀ ਸਾਰਿਆਂ ਦੀ ਲੋੜ ਆ ਸਾਨੂੰ ਇਹਨਾਂ ਬੱਚਿਆਂ ਦੇ ਲਈ ਜਿਹੜੇ ਵੱਡੇ ਆ ਸ਼ੈਦੋ ਆਪਣੇ ਲਈ ਲੜ ਲੰਗੇ ਪਰ ਇਹ ਬੱਚੇ ਜਿਹੜੀਆਂ ਚਲੀਆਂ ਗਈਆਂ ਰੂਹਾਂ ਇਹਨਾਂ ਦਾ ਕੀ ਕਸੂਰ ਸੀ ਇਹਨਾਂ ਨੇ ਤਾਂ ਕਿਸੇ ਦਾ ਵਿਰੋਧ ਵੀ ਨਹੀਂ ਕੀਤਾ ਸੀ ਸੋ ਇਹਨਾਂ ਲਈ ਸਾਨੂੰ ਸਭ ਨੂੰ ਆਪਣਾ ਜੋ ਵੀ ਹੈ ਪਿੱਛੇ ਛੱਡ ਕੇ ਸਾਨੂੰ ਇਹਨਾਂ ਲਈ ਲੜਨਾ ਪਊਗਾ ਤੇ ਇਹ ਬੱਚੇ ਉਹ ਜਿਨ੍ਹਾਂ ਦੇ ਉੱਤੇ ਸਿਆਸਤ ਨਹੀਂ ਕੀਤੀ ਜਾ ਸਕਦੀ ਵੋਤੇ ਧਰਨੇ 'ਚ ਕਈ ਜਗ੍ਹਾ ਦੇ ਉੱਤੇ ਸਿਆਸਤਾਂ ਵੀ ਹੋਣ ਲੱਗ ਜਾਂਦੀਆਂ ਇੱਥੇ ਸਿਆਸਤ ਨਹੀਂ ਇੱਥੇ ਸਭ ਲੋਕ ਦਿਲੋਂ ਕਿਉਂਕਿ ਸਾਰਿਆਂ ਦਾ ਹਿਰਦਾ ਬਲੁੰਦ ਰਿਆ ਗਿਆ ਜਦੋਂ ਇਹਨਾਂ ਚੀਜ਼ਾਂ ਦਾ ਪਤਾ ਲੱਗਿਆ ਕਿ ਇਹ ਨਿੱਕੇ ਨਿੱਕੇ ਮਾਸੂਮ ਬੱਚੇ ਕਿਸ ਤਰੀਕੇ ਨਾਲ ਉਹਨੇ ਔਰ ਟਿੱਪਰਾਂ ਵਾਲਿਆਂ ਦੇ ਜਿਹੜੇ ਹੁੰਦੇ ਆ ਇਹਨਾਂ ਦੀ ਜਿਹੜੀ ਮਾਈਨਿੰਗ ਦੀ ਟਰਾਂਸਪੋਰਟੇਸ਼ਨ ਹੁੰਦੀ ਆ ਇਹਦੇ ਮੈਂ ਤੁਹਾਨੂੰ ਦੋ ਚਾਰ ਚੀਜ਼ਾਂ ਦੱਸਤੀ ਆ ਜਿਹੜੀਆਂ ਨਹੀਂ ਪਤਾ ਜਦੋਂ ਸਾਡੀ ਜਦ ਅਸੀਂ ਬੇਲ ਰਕਾਈ ਆ ਨਾ ਉਹਦੇ ਵਿੱਚ ਵੀ ਅਸੀਂ ਉਹ ਚੀਜ਼ ਐਡ ਕਰਵਾਈ ਆ ਪਿੱਪਰ ਇੱਕ ਈਸੀ ਮਿਲਦੀ ਆ ਜੀ ਜਿਹੜੇ ਮਾਈਨਿੰਗ ਕਰਦੇ ਨੇ এনवायरमेंट ਕਲੀਅਰੈਂਸ ਤੇ ਉਹ ਤੋਂ ਬਾਅਦ ਵਿੱਚ ਇਹ ਟਰਾਂਸਪੋਰਟੇਸ਼ਨ ਕਰਦੇ ਨੇ ਤੇ ਜਿਹੜੀ ਟਰਾਂਸਪੋਰਟੇਸ਼ਨ ਹੁੰਦੀ ਆ ਜੀ ਇਹਦੇ ਵਿੱਚ ਈਸੀ ਦਾ ਨਾ ਕਲੋਸ 10 ਆ ਉਹ ਬੋਲਦਾ ਕਿ 10 ਟਨ ਤੋਂ ਵੱਧ ਇਹ ਚੱਕ ਨਹੀਂ ਸਕਦੇ 10 ਟਨ ਦੇ ਵਿੱਚ ਤੁਸੀਂ ਦੇਖ ਲਓਗੇ ਬਾਡੀ ਦਾ ਪਾ ਕੇ ਟੋਟਲ 18 ਟਨ ਹੋ ਗਿਆ ਤਾਂ 18 ਟਨ ਤੋਂ ਵੱਧ ਵੇਟ ਨਹੀਂ ਚੱਕ ਸਕਦੇ ਪਾ ਰਹੇ 45 45 50 50 ਟਨ ਜਿਹੜਾ ਆ ਚੱਕ ਕੇ ਲੈ ਕੇ ਜਾਂਦੇ ਆ ਪਹਿਲੇ ਨੰਬਰ ਤੇ ਇਲੀਗਲ ਆ ਜਿੱਥੇ ਉਹਦਾ ਚਲਾਨ ਹੋਣਾ ਬੰਦਾ ਆ ਫਿਰ ਇਹ ਸੈਂਡ ਪੋਰਟਲ ਆ ਜੀ ਪੰਜਾਬ ਗਵਰਨਮੈਂਟ ਦਾ ਜਿੱਦੇ ਤੇ ਇਹਨਾਂ ਦੀ ਰਜਿਸਟ੍ਰੇਸ਼ਨ ਮਸਟ ਹੁੰਦੀ ਆ ਰਜਿਸਟਰ ਨਹੀਂ ਹੁੰਦੇ ਜ਼ਿਆਦਾਤਰ ਜਿਹੜੇ ਵਹੀਕਲ ਹੁੰਦੇ ਨੇ ਚਾਹੇ ਹੋਣ ਵਾਲਾ ਵਹੀਕਲ ਵੀ ਸੀਗਾ ਇਹਦਾ ਵੀ ਬਦਲ ਹਰਿਆਣਾ ਤੋਂ ਇਹਦੇ ਚਲਾਨ ਹੋਏ ਹੋਏ ਸੀਗੇ ਤੇ ਜ਼ਿਆਦਾਤਰ ਟਿਪਰ इवन ਜਿਹੜਾ ਟਿਪਰ ਅਸੀਂ ਵੀ ਰੋਕਿਆ ਸੀਗਾ ਉਹਦੀ ਫਿਟਨੈਸ ਐਕਸਪਾਇਰ ਸੀਗੀ ਇਹ ਫਿਟਨੈਸ ਐਕਸਪਾਇਰ ਵਾਲੇ ਚਲਾਈ ਜਾਂਦੇ ਨੇ ਫਿਟਨੈਸ ਐਕਸਪਾਇਰ ਵਾਲੇ ਚਲਾ ਨਹੀਂ ਸਕਦੇ ਪਰਮਿਟ ਇਹਨਾਂ ਕੋਲ ਪ੍ਰੋਪਰ ਹੋਣਾ ਚਾਹੀਦਾ ਕਾਗਜ਼ ਇਹਨਾਂ ਕੋਲ ਪੂਰੇ ਹੋਣੇ ਚਾਹੀਦੇ ਇਹਨਾਂ ਕੋਲ ਕਾਗਜ਼ ਵੀ ਪੂਰੇ ਨਹੀਂ ਹੁੰਦੇ ਗੱਲ ਇਹ ਆ ਕਿ ਸਾਨੂੰ ਕਾਨੂੰਨ ਦਾ ਨਾਂ ਪਤਾ ਹੋਣ ਕਰਕੇ ਅਸੀਂ ਇਹਨਾਂ ਦੇ ਖਿਲਾਫ ਉਹ ਜਿਸ ਤਰੀਕੇ ਨਾਲ ਸਾਨੂੰ ਆਵਾਜ਼ ਚੱਕਣੀ ਚਾਹੀਦੀ ਆ ਉਹ ਅਸੀਂ ਨਹੀਂ ਚੱਕ ਪਾਉਂਦੇ ਫਿਰ ਦੂਜੀ ਗੱਲ ਇਹ ਪਿੰਡਾਂ ਦੇ ਵਿੱਚੋਂ ਤੇ ਜਿਹੜੀਆਂ ਛੋਟੀਆਂ ਰੋਡਾਂ ਉਹਨਾਂ ਦੇ ਵਿੱਚੋਂ ਨਹੀਂ ਲੰਘ ਸਕਦੇ ਇਹ ਉਸੇ ਸੜਕ ਤੋਂ ਲੰਘਣਗੇ ਜਿੱਥੇ ਜਿਹੜੀ ਸੜਕ ਉਸ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਆ ਫਿਰ ਇਹਨਾਂ ਦੀ ਸਪੀਡ ਵੀ ਸੁਸੀਂ 10 20 ਕਿਲੋਮੀਟਰ ਪਰ ਹਰ ਤੋਂ ਜ਼ਿਆਦਾ ਸਪੀਡ ਨਹੀਂ ਹੋ ਸਕਦੀ ਤੇ ਇੱਥੇ ਕਿੰਨੀ ਸਪੀਡ ਸੀਗੀ ਤੁਹਾਨੂੰ ਪਤਾ ਇਹ ਈਸੀ ਦੀ ਵਾਇਲੇਸ਼ਨ ਆ ਪਰ ਉਹ ਚੀਜ਼ਾਂ ਨੇ ਜਿਹੜੀਆਂ ਆਮ ਲੋਕਾਂ ਨੂੰ ਪਤਾ ਹੀ ਨਹੀਂ ਗਿਆ ਜਿਦੇ ਕਰਕੇ ਜਦੋਂ ਪਰ ਅਸੀਂ ਲੋਕਾਂ ਨੂੰ ਦੱਸਣ ਜਾਂਦੇ ਆ ਫਿਰ ਆਹ ਜਗ ਇਹ ਜਿਹਾ ਕੁਝ ਵੀ ਹੁੰਦਾ ਜੋ ਮੇਰੇ ਨਾਲ ਜਾਂ ਸਾਡੇ ਨਾਲ ਹੋਇਆ ਪਰ ਗੱਲ ਆ ਕਿ ਸਾਨੂੰ ਡਟ ਕੇ ਰਹਿਣਾ ਪਊਗਾ ਸਾਨੂੰ ਜੇ ਅਸੀਂ ਵਾਕੀ ਇਹਨਾਂ ਦੀ ਗੁੱੰਡਾਗਰਦੀ ਜਿਹੜੀ ਰੋਕਣੀ ਆ ਤਾਂ ਉਹਦੇ ਲਈ ਲੋਕਾਂ ਨੂੰ ਸੜਕਾਂ ਤੇ ਆਉਣਾ ਹੀ ਪਊਗਾ ਤੇ ਨਾ ਬੱਚਿਆਂ ਦੇ ਲਈ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਡਟ ਕੇ ਖੜਨਾ ਚਾਹੀਦਾ ਤੇ ਮੇਰੇ ਵੱਲੋਂ ਜੋ ਵੀ ਬੱਚਿਆਂ ਨੂੰ ਪਰਿਵਾਰ ਨੂੰ ਸਪੋਰਟ ਕਰ ਸਕਦੀਆਂ ਜਸ਼ਨ ਇੱਥੇ ਹੈ ਤੇ ਜੋ ਵੀ ਸਾਡੀ ਟੀਮ ਹੈਗੀ ਆ ਪਰਿਵਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਆ ਕਿ ਤੁਹਾਡੇ ਨਾਲ ਖੜੇ ਆ ਬਿਲਕੁਲ ਅਸੀਂ ਬੱਚੇ ਤਾਂ ਨਹੀਂ ਵਾਪਸ ਲਿਆ ਸਕਦੇ ਜੋ ਤੁਹਾਡਾ ਨੁਕਸਾਨ ਹੋ ਗਿਆ ਪਰ ਅਸੀਂ ਉਹਨਾਂ ਦੇ ਇਨਸਾਫ ਦੇ ਲਈ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜ ਜਰੂਰ ਸਕਦੇ ਆ ਸੋ ਅਸੀਂ ਤੁਹਾਡਾ ਦਰਦ ਸਮਝ ਸਕਦੇ ਆ ਮਹਿਸੂਸ ਤਾਂ ਆਬਵੀਅਸ ਹੀ ਗੱਲ ਆ ਕਿ ਆ ਮਤਲਬ ਉਹ ਤੁਹਾਨੂੰ ਹੀ ਪਤਾ ਹੈ ਜੋ ਤੁਹਾਡੇ ਨਾਲ ਹੋਈ ਆ ਜਿਨ੍ਹਾਂ ਦੇ ਚਿਰਾਗ ਚਲੇ ਜਾਂਦੇ ਉਹ ਉਹਨਾਂ ਨੂੰ ਹੀ ਪਤਾ ਹੁੰਦਾ ਆ ਪਰ ਅਸੀਂ ਤੁਹਾਡੇ ਨਾਲ ਜਿੰਨੇ ਜਿਸ ਤਰੀਕੇ ਨਾਲ ਵੀ ਖੜ੍ਹ ਸਕਦੇ ਆ ਅਸੀਂ ਤੁਹਾਡੇ ਨਾਲ ਖੜੇ ਆ ਮੈਂ ਬਸ ਇਹੀ ਕਹੂੰਗੀ ਕਿ ਇਹ ਤੁਹਾਨੂੰ ਆ ਕੇ ਧਮਕਾ ਕੇ ਜਾਂ ਜਿ세 ਮੈਨੂੰ ਪਤਾ ਤੁਸੀਂ ਨਹੀਂ ਝੁਕੋਗੇ ਬਸ ਝੁਕਿਓ ਨਾ ਕਿਸੇ ਵੀ ਹਾਲਤ ਦੇ ਵਿੱਚ ਇਹ ਬਹੁਤ ਹਥਕੰਡੇ ਅਪਣਾਉਂਦੇ ਆ ਬਹੁਤ ਤਰੀਕੇ ਅਪਣਾਉਂਦੇ ਨੇ ਕਿਉਂਕਿ ਅੱਜ ਇਹ ਸੱਤ ਮਾਸੂਮ ਗਏ ਆ ਕੱਲ ਨੂੰ ਪਤਾ ਨਹੀਂ ਇਹ ਹੋਰ ਕਿੰਨਿਆਂ ਦੀਆਂ ਜਾਨਾਂ ਲੈਣ ਨੂੰ ਤਿਆਰ ਬੈਠੇ ਹੋਣਗੇ ਸੋ ਉਨ੍ਹਾਂ ਦੀ ਖਾਤਰ ਸਾਨੂੰ ਡਟਣਾ ਪਊਗਾ ਤਾਂ ਕਿ ਕਿਸੇ ਹੋਰ ਘਰ ਦਾ ਚਿਰਾਗ ਨਾ ਜਾਵੇ ਕਿਸੇ ਹੋਰ ਘਰ ਦਾ ਦੀਵਾ ਨਾ ਬੁਝੇ ਸੋ ਇਹਨਾ ਕਹਿੰਦੇ ਹੋਏ ਮੈਂ ਕਿਹਾ ਮੰਦੇ ਜਾਂ ਜੱਗਾਂ ਬਸ ਜੇ ਮੇਰੇ ਤੋਂ ਕੋਈ ਇਹ ਹੋ ਜਾ ਸ਼ਬਦ ਕੱਢਿਆ ਗਿਆ ਹੋਵੇ ਪਰ ਮੈਂ ਇਹੀ ਕਹੂੰਗੀ ਕਿ ਸਾਨੂੰ ਡਟਣਾ ਪਊਗਾ ਸਾਨੂੰ ਡਟੇ ਰਹਿਣਾ ਪਊਗਾ ਜਿਹੋ ਜਿਹੇ ਵੀ ਹਾਲਾਤ ਆ ਤੇ ਅਸੀਂ ਤੁਹਾਡੇ ਨਾਲ ਹਾਂ ਜੀ ਮੈਂ ਕਹੂੰਗੀ